ਯਾਰ ਸਰਕਾਰ ਗੁਰਦਾਬਾਦ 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 ਇਹ ਮੇਰਾ ਨਾਮ ਰਮੇਂਦਰ ਸਿੰਘ ਪੰਜਾਬ ਰੋਡ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਜੁਨੀਅਨ ਹਾਰ ਕੋ ਟੀਪੂ ਦਾ ਮੈਂ ਪ੍ਰਧਾਨ ਆ ਜੀ ਜਿਹੜਾ ਅੱਜ ਦਾ ਸਾਡਾ ਐਜੀਟੇਸ਼ਨ ਜਾਂ 12 ਤੋਂ 2 ਦਾ ਸੀਗਾ ਸਾਡਾ ਪ੍ਰੋਗਰਾਮ ਬੱਸ ਅੱਡੇ ਬੰਦ ਕਰਨੇ ਕਿਉਂਕਿ ਸਰਕਾਰ ਵਾਰ-ਵਾਰ ਕਿਲੋਮੀਟਰ ਸਟੀਮ ਬੱਸਾਂ ਜਿਹੜੀਆਂ ਲੈ ਕੇ ਆ ਰਹੀ ਹੈ ਉਹਨਾਂ ਨੂੰ ਅਸੀਂ ਸਾਡੀ ਜਥੇਬੰਦੀ ਨੇ ਸਾਡੇ ਪ੍ਰਧਾਨਾਂ ਸੈਕਟਰੀਆਂ ਨੇ ਸਾਰੇ ਜਿਹੜੇ ਕਿਲੋਮੀਟਰ ਦੇ ਤੱਤ ਕੱਢ ਕੇ ਅੰਕੜੇ ਕੱਢ ਕੇ ਦਿੱਤੇ ਆ ਕਿ ਕਿੰਨੇ ਸਾਲਾਂ ਚ ਕਿੰਨੇ ਪੈਸੇ ਲੈ ਕੇ ਜਾਂਦੀ ਆ ਘਾਟੇਵੰਦ ਸੌਦਾ ਵਾ 4 6 8 ਦੇ ਹਿਸਾਬ ਨਾਲ ਤੇਲ ਦੇਣਾ ਪਲੱਸ 5 ਸਾਲ ਦਾ ਜੇ ਟੈਂਡਰ ਹੁੰਦਾ ਹੈ ਤੇ 1 ਕਰੋੜ ਰੁਪਈਆ ਲੈ ਕੇ ਜਾਂਦੇ ਆ ਤੇ ਨਾਲ ਬੱਸ ਵੀ ਜਦੋਂ ਟੈਂਡਰ ਫ੍ਰੀ ਹੋ ਜਾਂਦੀ ਹੈ ਤੇ ਮਾਲਕ ਬੱਸ ਵੀ ਲੈ ਕੇ ਚੱਲ ਜਾਂਦਾ ਆ ਤੇ ਉਸ ਵਾਸਤੇ ਪ੍ਰਾਈਵੇਟ ਹੀ ਡਰਾਈਵਰ ਕੰਮ ਕਰੂਗਾ ਜਦਕਿ ਮਹਿਕਮੇ ਦਾ ਡਰਾਈਵਰ ਕੰਮ ਨਹੀਂ ਕਰੂਗਾ ਇਹਨਾਂ ਅੰਕੜਿਆਂ ਕੱਢ ਕੇ ਦੇਣ ਦੇ ਬਾਵਜੂਦ ਵੀ ਸਰਕਾਰ ਤੇ ਜਿਹੜੀ ਸਾਡੀ ਮੈਨੇਜਮੈਂਟ ਹੈ ਉਹ ਵਾਰ-ਵਾਰ ਕਿਲੋਮੀਟਰ ਸਕੀਮ ਬਸਾਂ ਲੈ ਕੇ ਆ ਰਹੀ ਹੈ ਜੋ ਕਿ ਬਹੁਤ ਘਾਟੇਵੰਦ ਦਾ ਸੌਦਾ ਆ ਤੇ ਇੱਕ ਕਿਤੇ ਨਾ ਕਿਤੇ ਪੰਜਾਬ ਰੋਡਵੇ ਦਾ ਜਿਹੜਾ ਪ੍ਰਾਈਵੇਟੇਸ਼ਨ ਕਰਨਾ ਚਾਹੁੰਦੇ ਆ ਉਹ ਸਿੱਧੇ ਤੇ ਸਿੱਧੇ ਤੌਰ ਤੇ ਲੱਗ ਰਿਹਾ ਹੈ ਕਿ ਕਿਲੋਮੀਟਰ ਦੀਆਂ ਬੱਸਾਂ ਜਾਂ ਦਪੈ ਜਾਣੀਆਂ ਪ੍ਰਾਈਵੇਟ ਘਰਾਣਿਆਂ ਦੀਆਂ ਪੈਣਗੀਆਂ ਇਹਨਾਂ ਦੇ ਆਪਣੇ ਚਾਹੇਤਿਆਂ ਦੇ ਪੈਣਗੀਆਂ ਟਰਾਂਸਪੋਰਟ ਮੰਤਰੀ ਦੇ ਚਾਹੇਤਿਆਂ ਦੇ ਪੈਣਗੀਆਂ ਉਹ ਕਿਤੇ ਨਾ ਕਿਤੇ ਨਿੱਜੀ ਕਰਨ ਵੱਲ ਜਾ ਰਹੇ ਆ ਏਹੀ ਸਰਕਾਰ ਸੱਤਾ ਛਡਣ ਤੋਂ ਪਹਿਲਾਂ ਕਹਿੰਦੀ ਸੀਗੀ ਅਸੀਂ ਜਿਹੜੇ ਆਪਣੇ ਸਰਕਾਰੀ ادارے ਆ ਇਹਨਾਂ ਨੂੰ ਬਚਾਵਾਂਗੇ ਪਰ ਕਿਤੇ ਨਾ ਕਿਤੇ ਇਸ ਦੇ ਉਲਟ ਮਾਨ ਸਰਕਾਰ ਹੈ ਜਿਹੜੀ ਉਹ ਇਹਨਾਂ ਸਰਕਾਰੀ ਅਦਾਰਿਆਂ ਵੱਲ ਧਿਆਨ ਦੇਣ ਦੇ ਨਾ ਦੇਣ ਦੇ ਬਾਵਜੂਦ ਪਰ ਕਿਤੇ ਨਾ ਕਿਤੇ ਇਹਨਾਂ ਵਿਭਾਗਾਂ ਨੂੰ ਖਤਮ ਕਰਨਾ ਚਾਹੁੰਦੀ ਆ 4 ਸਾਲ ਹੋ ਗਏ ਆ ਜੀ ਸਰਕਾਰ ਬਰੀ ਨੂੰ ਲਗਭਗ 327 ਬੱਸਾਂ ਕੰਡਮ ਹੋ ਚੁੱਕੀਆਂ ਪੰਜਾਬ ਰੋਡ ਦੀਆਂ ਪਰ ਇਹਨਾਂ ਨੇ ਹਲੇ ਤੱਕ ਇੱਕ ਵੀ ਬੱਸ ਨਹੀਂ ਪਾਈ ਉਸ ਦੇ ਉਲਟ ਕਿਲੋਮੀਟਰ ਸਕੀਮ ਵਾਰ-ਵਾਰ ਕਿਲੋਮੀਟਰ ਸਕੀਮ ਦਾ ਟੈਂਡਰ ਲੈ ਕੇ ਆ ਰਹੇ ਆ ਬੱਸਾਂ ਦਾ ਟੈਂਡਰ ਲੈ ਕੇ ਆ ਰਹੇ ਆ ਪਰ ਵਿਭਾਗ ਦੇ ਦੀ ਬੱਸ ਪਾਉਣ ਦੀ ਬਜਾਏ ਪਹਿਲਾਂ ਵੀ ਨਾਲੋਂ ਵੀ ਕੰਡਮ ਹੋ ਗਈਆਂ ਤੇ ਫਲੀਟ ਘਟਦਾ ਜਾ ਰਿਹਾ ਆ ਸੋ ਇਸ ਸਬੰਧ ਦੇ ਵਿੱਚ ਅਸੀਂ ਇਹ 2 ਘੰਟੇ ਦਾ ਪ੍ਰੋਗਰਾਮ ਹੀ ਭਰ ਕੇ ਤੇ ਨਾ ਕਿਤੇ ਸਰਕਾਰ ਨਹੀਂ ਧਿਆਨ ਦੇ ਰਹੀ ਸਾਡੀ ਮੈਨੇਜਮੈਂਟ ਧਿਆਨ ਨਹੀਂ ਦੇ ਰਹੀ ਇਹ ਤਾਂ ਕਰਕੇ ਸਾਡਾ ਜਿਹੜਾ ਐਜੂਕੇਸ਼ਨ ਇਹ ਲੰਮਾ ਚੱਲਿਆ ਇਹ ਹੁਣ ਅੱਜ ਬੱਸ ਤਾਂ ਬੰਦ ਕਰਨ ਦੀ ਤਰ੍ਹਾਂ ਦੇਖੋ ਜੀ ਅੱਜ ਬੱਸ ਸਾਡੇ ਬੰਦ ਕਰਨ ਦੇ ਨਾਲ-ਨਾਲ ਅਸੀਂ ਮੇਨ ਦੇ ਜਿਹੜੇ ਸ਼ਹਿਰ ਦੇ ਮੇਨ ਜੋਬ ਉਹ ਵੀ ਬੰਦ ਕੀਤੇ ਹੋਏ ਨੇ ਜਿਦਾਂ ਪੰਜਾਬ ਦੇ ਵੱਡੇ ਪੀਏਪ ਚੌਂਕਾ ਅੰਮ੍ਰਿਤਸਰ ਲੁਧਿਆਣਾ ਬਠਿੰਡਾ ਨਵਾਂ ਸ਼ਹਿਰ ਜਿੱਥੇ ਵੀ ਸਾਡੇ ਮੇਨ ਚੌਂਕ ਪੈਂਦੇ ਆ ਉਹ ਸਾਡੇ ਹੁਣ ਤੱਕ ਬਲੌਕ ਆ ਪਰ ਕਿਤੇ ਨਾ ਕਿਤੇ ਸਰਕਾਰ ਗੱਲਬਾਤ ਚ ਨਹੀਂ ਪੈ ਰਹੀ ਅਸੀਂ ਦੇਖੋ ਜੀ ਸਾਡੀ ਥੋੜਾ ਜਿਹਾ ਪਹਿਲਾਂ ਗੱਲਬਾਤ ਹੋਈ ਆ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਜਿਹੜੀ ਆਪਣੀ ਕਿਲੋਮੀਟਰ ਸਟীম ਬੱਸਾਂ ਦਾ ਟੈਂਡਰ ਆ ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਸਾਡੇ ਜਿਹੜੇ ਤਨਖਾਹਾਂ ਆ ਉਹ ਰਿਲੀਜ਼ ਕੀਤੀਆਂ ਜਾਣ ਪੰਜਾਬ ਰੋਡਵੇਜ਼ ਹਿਸ਼ਾਰਪੁਰ ਪੰਦਵਾਸ ਸੂਬਾ 2511 ਪੀਆਰਟੀਸੀ ਜਥੇਬੰਦੀ ਵਾਲੋ ਅੱਜ ਜੋ ਵੀ ਸਾਡਾ 2 ਘੰਟੇ ਦਾ ਬੰਦ ਦਾ ਪ੍ਰੋਗਰਾਮ ਸੀਗਾ ਇਹ ਸੀਗਾ ਸਾਡਾ ਕਿਲੋਮੀਟਰ ਬੱਸਾਂ ਸਬੰਧ ਵਿੱਚ ਤੇ ਕੁਛ ਡੀਪੂਆਂ ਦੀ ਸਾਡੀ ਤਨਖਾਹ ਨਹੀਂ ਪਈ ਤੇ ਪੀਆਟੀਸੀ ਦੀ ਕਿਸੇ ਵੀ ਮੁਲਾਜ਼ਮ ਦੀ ਤਨਖਾਹ ਨਹੀਂ ਪਈ ਤੇ ਜੋ ਕਿ ਸਰਕਾਰ ਆ ਇਹ ਸਰਕਾਰ ਦੀਆਂ ਮਾੜੀਆਂ ਨੀਤੀਆਂ ਮਾੜੀਆਂ ਕਮੀਆਂ ਕਰਕੇ ਜੋ ਕਿ ਹਟਾ ਉੱਚ ਅਧਿਕਾਰੀ ਹੈ ਮੈਨੇਜਮੈਂਟ ਆ ਉਹ ਵੀ ਸਰਕਾਰ ਨਾਲ ਰਲ ਹੀ ਹੋਈ ਆ ਕਿਲੋਮੀਟਰ ਦੀ ਲੜਾਈ ਸਾਨੂੰ ਘੜਪੋ ਘਟ ਵੀ 6 ਮਹੀਨੇ ਹੋ ਗਿਆ ਕਿਲੋਮੀਟਰ ਦੀ ਲੜਾਈ ਲੜਦੇ ਆ ਸਰਕਾਰ ਟੈਂਡਰ ਰੱਦ ਨਹੀਂ ਕਰਦੀ ਪਈ ਕਿਉਂ ਨਹੀਂ ਰੱਦ ਕਰਦੀ ਪਈ ਕਿਉਂਕਿ ਉਹਦੇ ਵਿੱਚ ਜਿਹੜੀਆਂ ਐਮ ਐਲ ਏ ਮੰਤਰੀਆਂ ਦੀਆਂ ਗੱਡੀਆਂ ਸਾਡੇ ਉੱਚਤ ਜਿਹੜੇ ਸਾਡੇ ਉੱਚ ਅਧਿਕਾਰੀ ਆ ਇਹ ਕਿਲੋਮੀਟਰ ਬੱਸਾਂ ਨੂੰ ਬढ़ावा ਦੇ ਰਹੇ ਆ ਜਿਦੇ ਵਿੱਚ ਪੰਨਵਸ ਦੇ ਮੁਲਾਜ਼ਮਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਆ ਇਤਨਾ ਕਿਤੇ ਸਰਕਾਰ ਵੀ ਜਾ ਕਿਲੋਮੀਟਰ ਬੱਸਾਂ ਪਾਉਣ ਦੇ ਸਬੰਧ ਵਿੱਚ ਸਰਕਾਰ ਅੜੀ ਹੋਈ ਆ ਆਪਾਂ ਕਹਿੰਦੇ ਆ ਵੀ ਇਹਦੇ ਵਿੱਚ ਵਿਭਾਗ ਦਾ ਨੁਕਸਾਨ ਹੈਗਾ ਵੀ ਵਿਭਾਗ ਆਪਣੀਆਂ ਬੱਸਾਂ ਪਾਵੇ ਜਿਸ ਤਰ੍ਹਾਂ ਪਹਿਲਾਂ ਪੈਂਦੀਆਂ ਰਹੀਆਂ ਤੇ ਸਰਕਾਰ ਝੁਕਣ ਨੂੰ ਤਿਆਰ ਨਹੀਂ ਤੇ ਆਪਾਂ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ ਆਂ ਆਪਣੀ ਜਥੇਬੰਦੀ ਵੱਲੋਂ ਜੇ ਹੋ ਸਕਦਾ ਪੂਰਾ ਪੰਜਾਬ ਦਾ ਸਾਨੂੰ ਚੱਕਾ ਜਾਮ ਕਰਨਾ ਪਿਆ ਪੂਰਾ ਚੱਕਾ ਜਾਮ ਰਹਿਗ ख़दाबाद मुबाद मुबाद टी एस टी पंजाब मुर्दाबाद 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 टी एस टी पंजाब मुर्दाबाद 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 ਪ੍ਰੀਸਟ ਮੈਨ ਇਨਵੈਂਟ ਮੁਰਦਾਬਾਦ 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 ਲਾਜੀਤ ਭੁੱਲਰ ਮੁਰਦਾਬਾਦ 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 ਟਰਾਂਸਪੋਰਟ ਮੰਤਰੀ ਮੁਰਦਾਬਾਦ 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 ਟਰਾਂਸਪੋਰਟ ਮੰਤਰੀ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਹਾਏ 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 ਪੰਜਾਬ ਸਰਕਾਰ ਹਾਏ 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 ਮントਰੀ ਹਾਏ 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 ਡੀਐਸਟੀ ਪੰਜਾਬ ਹਾਏ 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 ਪੰਜਾਬ ਸਰਕਾਰ ਕਰਦੀ ਕੀ ਥੇਰਾ ਮੇਰੀ 420 ਪੰਜਾਬ ਸਰਕਾਰ ਕਰਦੀ ਕੀ ਥੇਰਾ ਮੇਰੀ 420 ਹੱਕ ਲਵਾਗੇ ਇਕਨਾਲ ਲੋੜ ਪਈ ਤੈ ਜੁੱਤੀ ਨਾਲ ਹੱਕ ਲਵਾਗੇ ਇਕਨਾਲ ਲੋੜ ਪਈ ਤੈ ਜੁੱਤੀ ਨਾਲ ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ Murdaba! Transformantri, Murdabad! Murdabad, Murdabad! Transformant Tree, Murdah! Murdabat, Murdabad!